ਸਤਿ ਸ਼੍ਰੀ ਅਕਾਲ ਜੀ। ਹਾਂਜੀ ਦੋਸਤੋ, ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਡਰਾਈਵਰਾਂ ਪ੍ਰਤੀ ਬਣਾਏ ਗਏ ਨਵੇਂ ਕਾਨੂੰਨ ਨੂੰ ਲੈ ਕੇ ਹੁਣ ਫਿਰ ਤੋਂ ਬਠਿੰਡਾ ਤੇਲ ਡਿਪੂ, ਜੋ ਕਿ driver Ekta ਦੇ ਵੱਲੋਂ ਬੰਦ ਕਰ ਦਿੱਤਾ ਗਿਆ ਹੈ, ਤੇ ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਕੀਤੀ ਜਾ ਰਹੀ ਹੈ ਅਤੇ ਇਹ ਵੀਡੀਓ ਬਠਿੰਡਾ ਤੇਲ ਡਿਪੂ ਦੀ ਦੱਸੀ ਜਾ ਰਹੀ ਹੈ। ਤੁਸੀਂ ਅੱਗੇ ਵੇਖੋ ਇਹ ਪੂਰੀ ਵੀਡੀਓ ਤੇ ਵੀਡੀਓ ਨੂੰ ਪ੍ਰਤੀ ਆਪਣੇ ਵਿਚਾਰਾਂ ਨੂੰ ਕਮੈਂਟ ਬਾਕਸ ਵਿੱਚ ਸਾਂਝੇ ਜ਼ਰੂਰ ਕਰਿਓ।
ਆਪਦੀ ਮਰਜ਼ੀ ਨਾਲ ਕੋਈ ਭਰਨਾ ਨਹੀਂ ਚਾਹੁੰਦਾ ਇੱਥੇ। ਆਪਦੀ ਮਰਜ਼ੀ ਨਾਲ ਕੋਈ ਡਰਾਈਵਰ ਭਰਨਾ ਨਹੀਂ ਚਾਹੁੰਦਾ ਇੱਥੇ। ਹਾਂ। ਇਹ ਗਵਾਹ ਕੀਤੇ ਹੋਏ ਨੇ ਡਰਾਈਵਰ ਇੱਥੇ। ਹਾਂ। ਆਪਦੀ ਮਰਜ਼ੀ ਨਾਲ ਕੋਈ ਡਰਾਈਵਰ ਨਹੀਂ ਗੱਡੀ ਭਰਨਾ ਚਾਹੁੰਦਾ।
ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਮਾਹੌਲ ਜਿਹੜਾ ਹੈ ਉਹ ਫਿਰ ਤੋਂ ਗਰਮਾਇਆ ਪਿਆ ਹੈ ਤੇ Modi ਸਰਕਾਰ ਮੁਰਦਾਬਾਦ ਦੇ ਡਰਾਈਵਰਾਂ ਵੱਲੋਂ ਨਾਅਰੇ ਲਗਾਏ ਜਾ ਰਹੇ ਨੇ।